ਸਾਰਿਆਂ ਨੂੰ ਯੇਸ਼ੂ। ਮਾਤਾ ਮਰੀਅਮ ਦੀ ਈਦ ਦੀ ਤਿਆਰੀ ਪੂਰੇ ਧੂਮ-ਧਾਮ ਨਾਲ ਚੱਲ ਰਹੇ। ਕੱਲ੍ਹ ਸਾਰਿਆਂ ਦੇ ਸਿਰ ਤੇ, ਗਲੇ ਵਿੱਚ, ਸਾਰਿਆਂ ਦੇ ਗਲੇ ਵਿੱਚ ਰੋਸਰੀ ਮਾਲਾ ਪਾ ਕੇ ਜੋ ਰੋਜ਼ਾ ਪ੍ਰਾਰਥਨਾ ਸ਼ੁਰੂ ਕੀਤਾ ਹੈ। ਦੇਖੋ, ਹੁਣ ਲਗਾਤਾਰ ਇੱਥੇ ਦਿਨ ਰਾਤ ਰੋਸਰੀ ਮਾਲਾ ਅਤੇ ਆਰਾਧਨਾ ਚੱਲ ਰਹੇ। ਸੋ ਅਲੱਗ-ਅਲੱਗ ਜਗ੍ਹਾ ਵਿੱਚੋਂ ਸੰਗਤ ਆ ਰਹੇ ਅਤੇ ਅਲੱਗ-ਅਲੱਗ ਜਗ੍ਹਾ ਵਿੱਚੋਂ ਬੱਸ ਆ ਰਹੇ। ਜਿਸ ਜਿਸ ਜਗ੍ਹਾ ਵਿੱਚੋਂ ਬੱਸ ਆ ਰਹੇ, ਉਹਨਾਂ ਦਾ ਫੋਨ ਨੰਬਰ ਅਤੇ ਉਹਨਾਂ ਦਾ ਨਾਮ ਇਸ ਸਮਾਂ ਮੈਂ ਡਿਸਪਲੇ ਕਰ ਰਿਹਾ। ਤੁਸੀਂ ਇਹਨਾਂ ਵਿੱਚੋਂ ਨੰਬਰ ਲੈ ਲਓ ਅਤੇ ਆਪਣੇ ਆਪਣੇ ਇਲਾਕੇ ਦੇ ਵਿੱਚੋਂ ਜਿਹੜਾ ਸੰਗਤ ਨੂੰ ਲੈ ਕੇ ਆ ਰਹੇ, ਉਸ ਭਰਾ ਨੂੰ ਜਾਂ ਭੈਣ ਨੂੰ ਤੁਸੀਂ ਫੋਨ ਕਰਕੇ ਉਹਨਾਂ ਨਾਲ ਸੰਪਰਕ ਕਰੋ। ਖੁਦਾ ਤੁਹਾਨੂੰ ਬਲੈਸ ਕਰੇਗਾ। ਬੜੀ ਛੇਤੀ ਹੈ ਆਉਣ ਵਾਲੇ ਐਤਵਾਰ। ਜੋ ਸੰਗਤ ਐਤਵਾਰ ਨਹੀਂ ਪਹੁੰਚ ਸਕਦਾ ਹੈ, ਸ਼ਨੀਵਾਰ ਵੀ ਆ ਸਕਦਾ ਹੈ। ਖੁਦਾ ਤੁਹਾਡੇ ਉੱਤੇ ਮਿਹਰ ਕਰੇਗਾ। ਅੱਠ ਦਿਨ ਦੀ ਰੋਜ਼ਾ ਹੈ। ਇਸ ਰੋਜ਼ਾ ਪ੍ਰਾਰਥਨਾ ਦੇ ਲਈ ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚੋਂ ਰੋਜ਼ਾ ਰੱਖ ਕੇ ਪ੍ਰਾਰਥਨਾ ਕਰੋ। ਯੀਸ਼ੂ ਤੁਹਾਨੂੰ ਆਸ਼ੀਸ਼ ਦੇ ਰਹੇ। ਪੂਰਾ ਧੂਮਧਾਮ ਨਾਲ ਯਿਸ਼ੂ ਮਸੀਹ ਭਵਨ ਵਿੱਚ ਤੁਹਾਡੇ ਲਈ ਪ੍ਰੇਅਰ ਵੀ ਚੱਲ ਰਹੇ, ਤਿਆਰੀ ਵੀ ਚੱਲ ਰਹੇ। ਖੁਦਾ ਤੁਹਾਡੇ ਉੱਤੇ ਮਿਹਰ ਕਰੇ। ਆਉਣ ਵਾਲੇ ਐਤਵਾਰ ਨੂੰ ਤੁਹਾਨੂੰ ਮੈਂ ਜ਼ਰੂਰ ਮਿਲੂੰਗਾ ਅਤੇ ਤੁਹਾਡੇ ਲਈ ਦੁਆ ਕਰੂੰਗਾ। ਸਾਰੇ ਇੱਕ ਧਿਆਨ ਰੱਖਣਾ ਹੈ, ਆਪਣੇ ਘਰਾਂ ਵਿੱਚੋਂ ਪਾਣੀ ਲੈ ਕੇ ਆਉਣਾ, ਤੇਲ ਲੈ ਕੇ ਆਉਣਾ, ਵਿਹੜੇ ਵਿੱਚੋਂ ਮਿੱਟੀ ਲੈ ਕੇ ਆਉਣਾ ਅਤੇ ਪਾਸਪੋਰਟ ਲੈ ਕੇ ਆਉਣਾ। ਅਤੇ ਜਿਨ੍ਹਾਂ ਦੀ ਸ਼ਾਦੀ ਹੋ ਗਿਆ, ਬੱਚਿਆਂ ਨੇ, ਉਹਨਾਂ ਦੇ ਲਈ ਸਪੈਸ਼ਲ ਪ੍ਰੇਅਰ ਕੱਲ੍ਹ ਦਾ ਦਿਨ ਹੋਣਾ। ਖੁਦਾ ਤੁਹਾਨੂੰ ਸਾਰਿਆਂ ਨੂੰ ਬਲੈਸ ਕਰੇ ਅਤੇ ਭੁੱਲਣਾ ਨਹੀਂ ਹੈ, ਹਰ ਹਰ ਇਲਾਕੇ ਵਿੱਚੋਂ ਬੱਸ ਆ ਰਿਹਾ ਹੈ। ਉਸ ਬੱਸ ਵਾਲਿਆਂ ਦਾ, ਜੋ ਬੱਸ ਆ ਰਹੇ, ਜੋ ਭੈਣਾਂ ਭਰਾ ਬੱਸ ਦੀ ਸੇਵਾ ਕਰ ਰਹੇ, ਉਹਨਾਂ ਦਾ ਨਾਮ, ਫੋਨ ਨੰਬਰ ਇੱਥੇ ਤੁਸੀਂ ਦੇਖ ਸਕਦੇ ਹੋ। ਸਾਰਿਆਂ ਨੂੰ ਯੀਸ਼ੂ।